ਯਾਰ ਚੱਕਰ ਘੱਟ ਮਨੀ ਨਹੀਂ ਲਾਇਆ ਮੈਂ ਵੀ ਨਹੀਂ ਗਿਆ 1500 2000 3000 ਯਾਰ ਫੁੱਲ ਪੈਸੇ ਉਹ ਲਿਆ ਸਕੀਨਰ ਸਕੀਨਰ ਤਾਂ ਲਿਆਦ ਲਿਆ ਪਰ ਉਹ ਦੋਆ ਨਹੀਂ ਲਿਆ ਮਨ ਦਾ ਭਰਾਵਾ ਸਕੀਨਰ ਤੇ ਦੇ ਸਕੀਨਰ ਤਾਂ ਦੇ ਉਹ ਮੇਰੀ ਵੀ ਨਹੀਂ ਮੰਨਦਾ ਤੇਰੀ ਵੀ ਨਹੀਂ ਮੰਨਦਾ ਉਹ ਚਲ ਆ ਸਕੀਨਰ ਦੇ ਉਹਨੂੰ ਮੇਰੀ ਵੀ ਨਹੀਂ ਮੰਨਦਾ ਤੇਰੀ ਵੀ ਨਹੀਂ ਮੰਨਦਾ ਮੈਂ ਨਹੀਂ ਜੇ ਤਾਂ ਮੈਂ ਕੁਝ ਨਾ ਕਰੀ ਤੇਰੀ ਵੀ ਨਹੀਂ ਮੰਨਦਾ ਤੇਰੀ ਵੀ ਨਹੀਂ ਕੋਈ ਕਰਦਾ ਲਿਆਦ ਕੱਢ ਤੇ ਸਕੀਨਰ ਕੱਢ ਕੈਨ ਨੂੰ ਕਹਾਂ ਜਪਤਾ ਮੇਰੀ ਵੀ ਨਹੀਂ ਮੰਨਦਾ ਤੇਰੀ ਵੀ ਨਹੀਂ ਮੰਨਦਾ ਯਾਰ ਤੂੰ ਅਸਲੀ ਬੇਚਾਰੇ ਯਾਰ ਮੇਰੀ ਗੱਲ ਜਦੋਂ ਚੰਗਾ ਜਦੋਂ ਉਹਨੇ ਆਪ ਦੇ ਦੇ ਨਹੀਂ ਮੰਨੀ ਤੇਰੀ ਮੰਨ ਲੂਗਾ ਮੇਰੀ ਓਏ ਓਏ ਜਦੋਂ ਮਰਜੀ ਗਿਆ ਉਹ ਆ ਵੀਡੀਓ ਜਿਹੜਾ ਮਰਜੀ ਗਿਆ ਵੇ ਤੂੰ ਸਕੈਨਰ ਦੇ ਕੋਈ ਨਹੀਂ ਕੋਈ ਦੀ ਚੜਾ ਤੂੰ ਸਕੈਨਰ ਦੇ ਉਹ ਕੋਈ ਨਹੀਂ ਚੱਲ ਸਕੈਨਰ ਦੇ ਆ ਵੀਡੀਓ ਬਣਾ ਕੇ ਉਹਨੂੰ ਆਏ ਨੇ ਬਾਅਦ ਕਰ ਲਾਂਗੇ ਬਾਈ ਨਾਲ ਕੋਈ ਮੇਰੇ ਤੋਂ ਆ ਜਦੋਂ ਮਰਜੀ ਆ ਤਨ ਮੈਂ ਜਦੋਂ ਕਹਿਤਾ ਮੇਰਾ ਨੰਬਰ ਲੈ ਉਹ ਦੇ ਇੰਨੀ ਟੈਨਸ਼ਨ ਲਈ ਦੱਸ ਮੈਂ ਸਹੀ ਮੈਂ ਤੇਰੇ ਵਰਗੇ ਬੰਦੇ ਨਹੀਂ ਲੜਾ ਭਾਜਦਾ ਆਪਣਾ ਗੁਰੂ ਇੱਥੇ ਸਾਰੇ ਘੋੜੇ ਖਰੀਦ ਕੇ ਲੈ ਜਣੇ ਉਹ ਹੋਏ ਨਾ ਆਖਦੇ ਮੈਂ ਮੇਰੇ ਤੋਂ ਆ ਜਦੋਂ ਮਰਦਾ ਕੁੱਤੇ ਲੈਣੇ ਦੇ ਨਾਂ ਦਾ ਜਦੋਂ ਮਰਜ਼ੀ ਆ ਮੇਰੇ ਕੋਲ ਲੈਣ ਮੈਂ ਵੇਚ ਬੈਠਾ ਕਰਕੇ ਉਹਨੇ ਵਿਚਾਰੇ ਨੇ ਮੈਨੂੰ ਕਹਿੰਦਾ ਲੈ ਕੇ ਦੇ ਚਲਿਆ ਉਹਨੇ ਨਹੀਂ ਨਾ ਪਾ ਮੈਂ ਤੁਹਾਨੂੰ ਲੈ ਕੇ ਚਲੇ ਹਾਂ ਮੈਂ ਆਪਣੇ ਡੰਡ ਕਰ ਦਿੰਦਾ ਮੈਂ ਚੀਜ਼ ਨੂੰ ਲੈ ਕੇ ਤੁਹਾਡੇ ਨਾਲ ਡੰਡ ਕਰਦੇ ਪਏ ਆ ਪੈਸੇ ਤੁਹਾਡੇ ਨਾਲ ਰੇਂਜ ਨਹੀਂ ਆਉਂਦੀ ਸਾਡੇ ਆਉਣੀ ਆ ਭਾਈ ਜੇ ਮੈਂ 5000 ਪਟਾਣਾ 5000 ਤੋਂ 4 ਲੱਗੇ ਜਿੱਦਾਂ ਪਾਏਗੇ ਕੋਈ ਵੀ ਇਹੋ ਲਾਇਆ ਪੜਾ 5 ਤੋਂ 4 45 ਤੋਂ 35 ਤੋਂ 35 ਤੋਂ ਸਹੀ ਨਹੀਂ ਹੁੰਦਾ ਤੁਸੀਂ ਤੁਹਾਨੂੰ 10000 ਘਟਾ ਲਿਆ ਮੈਂ ਤੈਨੂੰ ਆਦੇ ਮੂੰਹ ਕਹਿਣਾ 3500 ਰੁਪਏ ਮੈਂ 3000 ਨਹੀਂ ਕਹਿਤਾ 3500 ਦੋ ਤੁਸੀਂ ਤਾਂ ਮਾੜੇ ਜਿਹੇ ਤਵੇ ਆਓ 500 ਤਾਂ ਵਧਾ ਦਿਓ 1000 ਘਟਾ ਲਿਆ ਪਿੱਛੇ ਆਪ ਕਿੰਨੀ ਦੀ ਗੱਲ ਕਰਦੇ 3000 ਪਿੱਛੇ ਤਾਂ ਮੂਹੜ ਹੀ ਨਹੀਂ ਹੈਗਾ ਮੈਨੂੰ ਪੁੱਛ ਲਾ 4000 ਤੋਂ ਘਟ ਤੂੰ ਮੰਨਣੀ ਮਨਾ ਮਰ ਮਨ ਵਧਾਓ ਤੁਸੀਂ ਅਸੀਂ ਲੈ ਜੂਗਾ ਤੇਰਾ ਕਿਹੜਾ ਤੂੰ ਪੈਸੇ ਕਰ ਦੀ ਤੂੰ ਨਹੀਂ ਹੁਣ ਤਾਂ ਭਾ ਜਿੰਨਾ ਮਰਿਆ